ਸਵਾਲ ਨੰਬਰ 71 ਦਾ ਜਵਾਬ ਏ ਬਈ ਜਦੋਂ ਪਾਣੀ ਕੱਢਦੇ ਹੁੰਦੇ ਸੀ ਨਾ ਹਲਟਾਂ ਨਾਲ, ਜੇਹੜਾ ਉਹ ਕੁੱਪੀਆਂ ਜਿਹੀਆਂ ਵਾਲਾ ਖੂਹ ਹੁੰਦਾ ਸੀ, ਚੈਨ ਲੱਗੀ ਹੁੰਦੀ ਸੀ ਤੇ ਉਹਦੇ ਉੱਤੇ ਪਟੇ ਦੇ ਉੱਤੇ ਡੱਬੇ ਜਿਹੇ ਲੱਗੇ ਹੁੰਦੇ ਸੀਗੇ, ਉਹਨੂੰ ਹਲਟ ਵਾਲਾ ਖੂਹ ਕਹਿੰਦੇ ਹੁੰਦੇ ਸੀਗੇ। ਜੇਹੜੀ ਟੁਕ ਟੁਕ ਦੀ ਆਵਾਜ਼ ਆਉਂਦੀ ਸੀ ਨਾ, ਉਹਦੇ ਉੱਤੇ ਇੱਕ ਕੁੱਤਾ ਲੱਗਾ ਹੁੰਦਾ ਸੀਗਾ ਵੀ ਉਹ ਜੇਹੜਾ ਪਟਾ ਏ ਉਹ ਵਾਪਸ ਨਾ ਗਿੜੇ। ਉਹ ਗਰਾਰੀ ਜਿਹੀ ਬਣੀ ਹੁੰਦੀ ਸੀ ਲੌਕ ਜਿਹੇ ਤੇ ਉਹਦੇ ਉੱਤੇ ਕੁੱਤਾ ਲੱਗਾ ਹੁੰਦਾ ਸੀ। ਜਿਵੇਂ ਜਿਵੇਂ ਉਹ ਗਿੜਦਾ ਸੀ ਨਾ, ਉਹ ਟੁਕ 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 ਚੱਲੀ ਜਾਂਦਾ ਸੀ। ਜਦੋਂ ਰੁਕਦਾ ਸੀ ਤੇ ਉਹ ਕੁੱਤਾ ਅੜ ਜਾਂਦਾ ਹੁੰਦਾ ਸੀਗਾ। ਉਹਨੂੰ ਕੁੱਤਾ ਕਹਿੰਦੇ ਆ ਜਿਹਦੀ ਟੁਕ ਟੁਕ ਦੀ ਆਵਾਜ਼ ਆਉਂਦੀ ਏ। ਤੇ ਅੱਜ ਦਾ ਸਵਾਲ ਏ ਬਈ ਲੋਗੜ ਕਿਹਨੂੰ ਕਹਿੰਦੇ ਆ? ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ। ਅੱਜ ਇੱਕ ਵੀਰ ਏ ਹੈਪੀ ਇਨਸਾਨ, ਉਹਨੇ ਬਹੁਤ ਹੀ ਵਧੀਆ ਜਵਾਬ ਦਿੱਤਾ ਏ। ਕਹਿੰਦਾ ਬਈ ਵੀਰੇ, ਮੈਂ ਤਾਂ ਨਾ ਇਹਨਾਂ ਸਭ ਚੀਜ਼ਾਂ ਤੋਂ ਬਾਅਦ ਜੰਮਿਆ, ਮੈਨੂੰ ਨਹੀਂ ਸੀ ਪਤਾ। ਮੈਨੂੰ ਆਹ ਤੇਰੀਆਂ ਵੀਡੀਓ ਦੇਖ ਕੇ ਨਾ ਇਹਨਾਂ ਚੀਜ਼ਾਂ ਦਾ ਪਤਾ ਲੱਗਾ ਏ ਤੇ ਬਹੁਤ ਮਤਲਬ ਵਧੀਆ ਲੱਗਾ ਵੀ ਇੱਦਾਂ ਦੀਆਂ ਹੋਰ ਵੀਡੀਓ ਪਾਓ। ਤੇ ਬਹੁਤ ਜ਼ਿਆਦਾ ਇਹਦੇ ਨਾਲ ਹੌਸਲਾ ਅਫਜ਼ਾਈ ਮਿਲੀ ਏ। ਇਸੇ ਕੰਮ ਵਾਸਤੇ ਹੀ ਇਹ ਚੀਜ਼ਾਂ ਸ਼ੁਰੂ ਕੀਤੀਆਂ ਸੀਗੀਆਂ ਵੀ ਜਿਨ੍ਹਾਂ ਨੂੰ ਨਹੀਂ ਪਤਾ, ਉਹਨੂੰ ਸਾਡੇ ਸੱਭਿਆਚਾਰ ਦਾ ਪਤਾ ਲੱਗ ਸਕੇ। ਸੋ ਬਹੁਤ ਬਹੁਤ ਧੰਨਵਾਦ ਹੈਪੀ ਵੀਰੇ, ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜਿਹੜੇ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਵੀਡੀਓ ਦੇਖਦੇ ਨੇ। ਤੇ ਜੇ ID follow ਨਹੀਂ ਕੀਤੀ ਹੋਈ ਤੇ ID ਜ਼ਰੂਰ ਫੋਲੋ ਕਰ ਲਓ। ਆਪਾਂ ਚੀਜ਼ਾਂ ਕਰਾਂਗੇ ਵੀ ਇੱਦਾਂ ਦੀਆਂ ਚੀਜ਼ਾਂ ਹੋਰ ਸਾਂਝੀਆਂ ਕਰ ਸਕੀਏ। ਤੇ ਯੂਟਿਊਬ ਤੇ ਇਹਨੂੰ ਸਬਸਕ੍ਰਾਈਬ ਕਰ ਲਿਓ, ਯੂਟਿਊਬ ਤੇ ਵੀ ਆਪਣਾ ਚੈਨਲ ਹੈ ਤੇ ਇਸੇ ਨਾਮ ਤੋਂ ਹੀ ਹੈ, ਬਲਵਿੰਦਰ ਖੈਰੇ ਤੋਂ, ਤੇ ਉੱਥੇ ਸਬਸਕ੍ਰਾਈਬ ਕਰ ਲਓ। ਇੱਦਾਂ ਦੀਆਂ ਚੀਜ਼ਾਂ ਆਪਾਂ ਹੋਰ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ।